ਗਿਆਨੀ ਹਰਪ੍ਰੀਤ ਸਿੰਘ ਨੂੰ ਸ਼੍ਰੋਮਣੀ Akali Dal ਦਾ ਪ੍ਰਧਾਨ ਚੁਣਿਆ। ਲੜਾਈ ਇਸੇ ਗੱਲ ਤੇ ਹੋਣੀ ਆ, ਸੁਖਬੀਰ ਬਾਦਲ ਬਨਾਮ ਗਿਆਨੀ ਹਰਪ੍ਰੀਤ ਸਿੰਘ। ਉਹਨਾਂ ਨੇ ਅਕਾਲ ਤਖਤ ਸਾਹਿਬ ਦੇ 2 ਦਸੰਬਰ ਦੇ ਹੁਕਮਨਾਮਿਆਂ ਦੀਆਂ ਉਹ ਸਤਰਾਂ ਕਹਿੰਦੇ ਮੈਂ ਆਪਣੇ ਹੱਥ ਨਾਲ ਲਿਖੀਆਂ ਸੀ, ਅੱਜ ਮੈਂ ਦੁਬਾਰਾ ਕੱਢ ਕੇ ਲਿਆ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਸਿੱਧਾ ਚੈਲੰਜ ਕਰ ਦਿੱਤਾ ਹੈ ਬਾਦਲ ਧਿਰ ਨੂੰ ਕਿ ਭਾਈ ਤੁਹਾਡਾ ਤਿੜਕਿਆ ਚੁੱਲ੍ਹਾ, ਪਰ ਜਿਸ ਤਰ੍ਹਾਂ ਅਮਰੀਕਾ ਧਮਕਾ ਰਿਹਾ ਹੈ ਕਿ ਉਸੇ ਧਮਕੀ ਦਾ ਇੱਕ ਇਹ ਹਿੱਸਾ ਵੀ ਹੋਏਗਾ ਕਿ ਪਾਕਿਸਤਾਨ ਵਾਲੇ ਪਾਸਿਓਂ ਫਿਰ ਕੋਈ ਵਾਰ ਹੋ ਸਕਦਾ, ਫਿਰ ਕੋਈ ਸਾਜ਼ਿਸ਼ ਹੋ ਸਕਦੀ ਹੈ, ਫਿਰ ਕੋਈ ਸ਼ਰਾਰਤ ਹੋ ਸਕਦੀ ਹੈ, ਜਾਂ ਹੁਣ ਵਾਰੀ ਪਹਿਲ ਕਰਨ ਦੀ ਭਾਰਤ ਦੀ ਹੋਏਗੀ। 11 ਸਾਲ ਤੋਂ ਉੱਪਰ ਕਾਰਜ ਇਹ ਹੋ ਗਿਆ, 5-6 ਸਾਲ ਦਾ ਕਾਰਜ ਵਾਜਪਾਈ ਸਾਹਿਬ ਵਾਲਾ ਹੋ ਗਿਆ, ਤੇ 16-17 ਸਾਲ ਤਾਂ ਤੁਹਾਨੂੰ ਹੋ ਗਏ। ਉਸ ਸਾਲਾਂ ਦੇ ਬਾਵਜੂਦ ਵੀ ਜੇਕਰ ਮੋਹਨ ਭਾਗਵਤ ਨੂੰ ਇਹ ਕਹਿਣਾ ਪੈਂਦਾ ਹੈ ਕਿ ਆਮ ਲੋਕਾਂ ਦੀ ਪਹੁੰਚ ਤੋਂ ਦੂਰ ਹੈ ਸਿੱਖਿਆ ਤੇ ਸਿਹਤ। Global Punjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਅੱਜ ਤੋਂ ਜੰਗ ਸ਼ੁਰੂ ਹੋ ਗਈ ਅਸਲੀ Akali Dal ਦੀ। ਪੰਜ ਮੈਂਬਰੀ ਕਮੇਟੀ ਵੱਲੋਂ ਭਰਤੀ ਪ੍ਰਕਿਰਿਆ ਮੁਕੰਮਲ ਕਰਨ ਤੋਂ ਬਾਅਦ ਚੁਣੇ ਗਏ ਡੈਲੀਗੇਟਾਂ ਦਾ ਅੱਜ ਇਜਲਾਸ ਦੇ ਵਿੱਚ ਪ੍ਰਧਾਨ ਚੁਣ ਲਿਆ ਗਿਆ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ। ਗਿਆਨੀ ਹਰਪ੍ਰੀਤ ਸਿੰਘ ਹੋਰੀ ਅੱਜ ਇਸ ਪ੍ਰਕਿਰਿਆ ਤਹਿਤ ਕਿ ਜੀ ਡੈਲੀਗੇਟਾਂ ਨੇ 15 ਲੱਖ ਤੋਂ ਵੱਧ ਜਿਨ੍ਹਾਂ ਚੋਂ ਡੈਲੀਗੇਟ ਚੁਣੇ ਗਏ, ਉਹਨਾਂ ਚੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਸ਼੍ਰੋਮਣੀ Akali Dal ਦਾ ਪ੍ਰਧਾਨ ਚੁਣ ਲਿਆ ਗਿਆ। ਇਸ ਦੇ ਨਾਲ ਹੀ ਮੁੱਢ ਬੱਝ ਗਿਆ ਅਸਲੀ Akali Dal ਕਿਹੜਾ। ਲੜਾਈ ਇਸੇ ਗੱਲ ਤੇ ਹੋਣੀ ਆ, ਸੁਖਬੀਰ ਬਾਦਲ ਬਨਾਮ ਗਿਆਨੀ ਹਰਪ੍ਰੀਤ ਸਿੰਘ। ਨਾਲ ਦੀ ਨਾਲ ਧਾਰਮਿਕ ਕੌਂਸਲ ਬਣਾਈ ਗਈ ਹੈ। ਧਾਰਮਿਕ ਕੌਂਸਲ ਦੀ ਚੇਅਰਮੈਨੀ ਬਤੌਰ ਮਤਲਬ ਕਿ ਚੇਅਰਪਰਸਨ ਬੀਬੀ ਸਤਵੰਤ ਕੌਰ ਹੋਰਾਂ ਦੇ ਹਵਾਲੇ ਕੀਤਾ ਗਿਆ। ਸੋ ਧਾਰਮਿਕ ਖੇਤਰ ਦੀ ਸਾਰੀ ਸੇਵਾ ਬੀਬੀ ਸਤਵੰਤ ਕੌਰ ਹੋਰਾਂ ਹਵਾਲੇ ਹੈ ਤੇ ਸਿਆਸੀ ਸਾਰੀ ਕਾਰਜਵਿਧਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਕੋਲ ਹੈ। ਅੱਜ ਉੱਥੇ ਜਿਹੜਾ ਮੁੱਖ ਮੁੱਦਾ ਉੱਭਰ ਕੇ ਆਇਆ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਪ੍ਰਧਾਨ ਦੀ ਚੋਣ ਤੋਂ ਬਾਅਦ ਉਹਨਾਂ ਨੂੰ ਸਰੋਪਾਉ ਪਾਏ ਗਏ। ਉਸ ਤੋਂ ਬਾਅਦ ਜਦੋਂ ਮਾਈਕ ਉਹਨਾਂ ਦੇ ਹੱਥ 'ਚ ਆਇਆ ਤਾਂ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ 2 ਦਸੰਬਰ ਦੇ ਹੁਕਮਨਾਮਿਆਂ ਦੀਆਂ ਉਹ ਸਤਰਾਂ ਕਹਿੰਦੇ ਮੈਂ ਆਪਣੇ ਹੱਥ ਨਾਲ ਲਿਖੀਆਂ ਸੀ, ਅੱਜ ਮੈਂ ਦੁਬਾਰਾ ਕੱਢ ਕੇ ਲਿਆ। ਉਹ ਪੜ੍ਹੀਆਂ ਕਿ ਹੁਕਮ ਹੋਇਆ ਸੀ ਉਸ ਦਿਨ ਕਿ ਚੁੱਲ੍ਹਾ ਸਮੇਟੋ ਤੇ ਇੱਕ Akali Dal ਦੇ ਰੂਪ 'ਚ ਇਕੱਠੇ ਹੋ। ਕਹਿੰਦੇ ਸੁਧਾਰ ਲਹਿਰ ਵਾਲਿਆਂ ਨੇ ਚੁੱਲ੍ਹਾ ਸਮੇਟਿਆ, ਪਰ ਦੂਸਰੇ ਆਪਣਾ ਤਿੜਕਿਆ ਹੋਇਆ ਚੁੱਲ੍ਹਾ ਚੱਕ ਕੇ ਭੱਜ ਗਏ ਤੇ ਕਮਰੇ 'ਚ ਬੰਦ ਕਰ ਲਿਆ। ਕਹਿੰਦੇ ਸੀ ਬੂਹੇ ਬਹੁਤ ਖੜਕਾਏ ਇਹਨਾਂ ਨੇ, ਪੰਜ ਮੈਂਬਰੀ ਨੇ ਵੀ। ਉਹ ਕਹਿੰਦੇ ਨਾ, ਪੰਜ ਮੈਂਬਰੀ ਛੱਡ ਕੇ ਫਿਰ ਆਓ, ਫਿਰ ਬੂਹਾ ਖੋਲਾਂਗੇ, ਨਹੀਂ ਨਹੀਂ।
ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਸਿੱਧਾ ਚੈਲੰਜ ਕਰ ਦਿੱਤਾ ਹੈ ਬਾਦਲ ਧਿਰ ਨੂੰ ਕਿ ਭਾਈ ਤੁਹਾਡਾ ਤਿੜਕਿਆ ਚੁੱਲ੍ਹਾ ਜਿਹੜਾ ਤਿੰਨ ਸਟੈਂਡਾਂ ਤੇ ਅਜੇ ਖੜਾ ਹੈ, ਉਹ ਤਿੰਨੋਂ ਸਟੈਂਡ ਅਸੀਂ ਖੋਹ ਲੈਣੇ ਆ। ਪਹਿਲਾ, ਉਹ ਕਹਿੰਦੇ ਸੰਗਤ ਹੁਣ ਸ਼੍ਰੋਮਣੀ ਕਮੇਟੀ ਸੰਭਾਲੇਗੀ। ਉਹਨਾਂ ਦਾ ਇਸ਼ਾਰਾ ਸੀ ਸਿੱਧੇ ਰੂਪ 'ਚ ਕਿ ਸਾਡੇ ਕੋਲ ਆਉਣੀ ਆ ਐਸਜੀਪੀਸੀ। ਦੂਸਰਾ, ਉਹ ਕਹਿੰਦੇ ਚੋਣ ਨਿਸ਼ਾਨ, ਤੇ ਤੀਸਰਾ ਉਹ ਕਹਿੰਦੇ ਜੀ ਦਫ਼ਤਰ। ਸੋ Akali Dal ਦਾ ਦਫ਼ਤਰ, Akali Dal ਦਾ ਚੋਣ ਨਿਸ਼ਾਨ ਤੱਕੜੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਹੁਣ ਕਹਿੰਦੇ ਜੀ ਇਸ ਨਵੇਂ ਸ਼੍ਰੋਮਣੀ Akali Dal ਕੋਲ ਹੋਏਗਾ। ਬਿਲਕੁਲ ਜੀ, ਅੱਜ ਉੱਥੇ ਕੁਝ ਮਤੇ ਆਏ, ਇਕਬਾਲ ਸਿੰਘ ਝੁੰਦਾ ਹੋਰਾਂ ਨੇ ਉਹ ਮਤੇ ਪੜ੍ਹੇ। ਉਹਨਾਂ ਮਤਿਆਂ 'ਚ ਅਨੰਦਪੁਰ ਸਾਹਿਬ ਦੇ ਮਤੇ ਦਾ ਜ਼ਿਕਰ ਹੈ, ਉਹਨਾਂ ਮਤਿਆਂ 'ਚ ਪੰਜਾਬੀ ਬੋਲਦੇ ਖਿੱਤਿਆਂ ਦਾ ਜ਼ਿਕਰ ਹੈ, ਉਹਨਾਂ ਮਤਿਆਂ 'ਚ ਇਹ ਵੀ ਜ਼ਿਕਰ ਹੈ ਕਿ ਪੰਜਾਬ ਤੋਂ ਬਾਹਰੀਆਂ ਨੂੰ ਨੌਕਰੀ ਨਹੀਂ ਮਿਲੇਗੀ, ਪੰਜਾਬ ਤੋਂ ਬਾਹਰੀ ਜ਼ਮੀਨਾਂ ਨਹੀਂ ਖਰੀਦ ਸਕਣਗੇ। ਸੋ ਇਸ ਤਰ੍ਹਾਂ ਦੇ ਮਤੇ ਵੀ ਪਏ ਨੇ। ਇਹਦਾ ਮਤਲਬ ਰਾਜਨੀਤਿਕ ਦਿਸ਼ਾ ਕੀ ਹੋਣੀ ਹੈ, ਉਹ ਮਤਿਆਂ ਦੇ ਰੂਪ 'ਚ ਝਲਕੀ ਵੀ ਹੈ। ਇੱਧਰ ਇਸ ਦੇ ਨਾਲ ਨਾਲ ਜਿਸ ਗੱਲ ਦੇ ਉੱਤੇ ਗਿਆਨੀ ਹਰਪ੍ਰੀਤ ਸਿੰਘ ਨੇ ਜ਼ੋਰ ਦਿੱਤਾ, ਜੋੜ ਤੋੜ ਉਹਦੇ ਹਿਸਾਬ ਨਾਲ ਵੀ ਹੋਣਾ। ਐਮਐਲਏ ਤਿੰਨ ਨੇ Akali Dal ਬਾਦਲ ਧਿਰ ਕੋਲ, ਜਿਹੜੇ ਉਹਨਾਂ ਦੇ ਚੋਣ ਨਿਸ਼ਾਨ ਤੇ ਆਪਾਂ ਦੇਖੀਏ ਜਿੱਤੇ, ਉਹਨਾਂ ਚੋਂ ਬਿਕਰਮ ਮਜੀਠੀਆ ਹੋਰਾਂ ਦੀ ਧਰਮ ਪਤਨੀ ਜੇ ਬਾਦਲ ਪਰਿਵਾਰ ਦੀ ਰਿਸ਼ਤੇਦਾਰੀ ਚੋਂ ਦੇਖੀਏ ਤਾਂ ਕੀ ਉਹ ਉਹਨਾਂ ਨਾਲ ਨੇ? ਫਿਰ ਜੇ ਉਹ ਉਹਨਾਂ ਨਾਲ ਨੇ, ਫਿਰ ਇੱਕ Akali Dal ਦਾ ਇੱਕ ਐਮਐਲਏ ਬਾਦਲ ਧਿਰ ਨਾਲ ਹੈ, ਇੱਕ ਐਮਐਲਏ aamadmiparty ਨਾਲ ਜਾ ਚੁੱਕਾ ਹੈ, ਇੱਕ ਐਮਐਲਏ ਇੱਧਰ ਆ ਚੁੱਕਾ ਹੈ। ਸੋ ਇਸ ਤਰੀਕਾ ਕਰਨਾ ਜੇ ਦੇਖੀਏ ਤਾਂ ਤਿੰਨੋਂ ਐਮਐਲਏ ਅੱਡ ਅੱਡ ਨੇ। ਇੱਕ ਮੈਂਬਰ ਪਾਰਲੀਮੈਂਟ ਹੈ ਉਸ ਚੋਣ ਨਿਸ਼ਾਨ ਦੇ ਹਵਾਲੇ ਨਾਲ, ਉਹ ਅਜੇ ਬਾਦਲ ਪਰਿਵਾਰ ਦਾ ਜੀ ਹੈ, ਇਸ ਲਈ ਉੱਧਰ ਹੈ। ਹੁਣ ਇੱਥੇ ਸਾਰੀ ਪ੍ਰਕਿਰਿਆ ਆ ਕੇ ਚੋਣ ਕਮਿਸ਼ਨ ਤੇ ਰੁਕਣੀ ਹੈ। ਕੀ ਮਹਾਰਾਸ਼ਟਰ ਵਾਲਾ ਹੋਣ ਵਾਲਾ ਜੋ ਸ਼ਿਵ ਸੈਨਾ ਨਾਲ ਉੱਥੇ ਹੋਇਆ, ਕੀ ਉਹੋ ਜਿਹਾ ਕੁਝ ਵਰਤਾਰਾ ਵਾਪਰੇਗਾ? ਚੋਣ ਕਮਿਸ਼ਨ ਕਿਸ ਕਰਵਟ ਬੈਠਦਾ, ਜਾਂ ਸ਼੍ਰੋਮਣੀ Akali Dal ਜਿਹੜਾ ਅੱਜ ਨਵਾਂ ਗਠਿਤ ਹੋਇਆ, ਜਿਹਦੇ ਅੱਜ ਨਵੇਂ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਬਣੇ ਨੇ, ਕੀ ਉਸ ਨੂੰ ਹੁਣ ਕੋਈ ਨਾਮ ਅੱਖਰ ਅੱਗੇ ਪਿੱਛੇ ਲਾ ਕੇ ਫਿਰ ਰਜਿਸਟਰ ਕਰਾਉਣਾ ਪੈਣਾ, ਜਾਂ ਉਹ ਪੁਰਾਣੇ ਸ਼੍ਰੋਮਣੀ Akali Dal ਤੇ ਦਾਅਵਾ ਦਿਖਾਉਣਗੇ ਕਿ ਸਾਡਾ ਮਰਿਆਦਾ ਅਨੁਸਾਰ ਹੈ ਜੀ, ਸਾਡਾ ਸੰਵਿਧਾਨ ਅਨੁਸਾਰ ਹੈ ਜੀ, ਸਾਡਾ ਪਾਰਟੀ ਦੇ ਨਿਯਮਾਂ ਅਨੁਸਾਰ ਹੈ ਜੀ, ਇਸ ਆਧਾਰ ਤੇ ਉਹ ਆਪਣਾ ਕੇਸ ਫਾਈਲ ਕਰਨਗੇ ਜਾਂ ਨਵੀਂ ਰਜਿਸਟ੍ਰੇਸ਼ਨ ਲਈ ਅਪਲਾਈ ਕਰਨਗੇ? ਜੇ ਨਵੀਂ ਲਈ ਕਰਦੇ ਨੇ ਫਿਰ ਚੋਣ ਨਿਸ਼ਾਨ ਵੀ ਨਵਾਂ ਹੋਏਗਾ। ਜੇ ਉਸੇ ਰਜਿਸਟ੍ਰੇਸ਼ਨ ਤੇ ਆਪਣਾ ਦਮ ਭਰਦੇ ਨੇ ਤੇ ਫਿਰ ਐਮਐਲਏ ਤੇ ਐਮਪੀਆਂ ਦੇ ਹਿਸਾਬ ਨਾਲ ਹਿਸਾਬ ਕਿਤਾਬ ਹੋਏਗਾ ਜੀ ਕਿ ਐਮਐਲਏ ਤੇ ਐਮਪੀ ਕਿਹਦੇ ਨਾਲ ਨੇ, ਕੀ ਇਸ ਪ੍ਰਕਿਰਿਆ ਵੱਲ ਵਧਿਆ ਜਾਏਗਾ, ਫਿਰ ਉਹਦੇ ਵਿੱਚ ਕੀ ਹੋਏਗਾ, ਇਹ ਦੇਖਣ ਵਾਲੀ ਗੱਲ ਹੈ। ਅੱਛਾ, ਇਸ ਦੇ ਨਾਲ ਨਾਲ ਜਿਹੜਾ ਅੱਜ ਮੁੱਖ ਮੁੱਦਾ ਉੱਭਰਿਆ, ਉਹ ਬਿਲਕੁਲ ਸਪਸ਼ਟ ਸੀਗਾ ਕਿ ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਮੈਨੂੰ ਪਤਾ ਹੈ ਕਿ IT cell ਦੀਆਂ ਟੀਮਾਂ ਤਿਆਰ ਨੇ ਜੀ, ਮੇਰੇ ਤੇ ਹਮਲੇ ਹੋਣਗੇ ਜੀ, ਮੇਰੇ ਤੇ ਸ਼ਬਦੀ ਬਾਣ ਚੱਲਣਗੇ ਜੀ, ਕਿਰਦਾਰ ਕੁਸ਼ੀ ਕਰਨਗੇ। ਉਹ ਕਹਿੰਦੇ ਮੇਰੀ ਤਾਂ ਛੱਡੋ, ਜੇ ਇਸ ਨਵੇਂ ਦਲ ਦੇ ਕਿਸੇ ਇੱਕ ਵਰਕਰ ਕੰਨੀ ਵੀ ਝਾਕਿਆ ਤਾਂ ਅਸੀਂ ਘਰਾਂ ਦੇ ਬਾਹਰ ਜਾ ਕੇ ਨੰਗੇ ਕਰ ਦਿਆਂਗੇ ਸਾਰਾ ਕੁਝ। ਕਹਿੰਦੇ ਮੇਰੇ ਕੋਲ ਵੀ ਸਾਰਾ ਕੁਝ ਹੈਗਾ। ਜਿਹੜੇ ਉਹ ਚੱਕੀ ਫਿਰਦੇ ਆ ਨਾ ਕਿ ਸਾਡੇ ਕੋਲ ਬਹੁਤ ਕੁਝ ਹੈ, ਉਹ ਕਹਿੰਦੇ ਮੇਰੇ ਕੋਲ ਵੀ ਬਹੁਤ ਕੁਝ ਹੈਗਾ। ਕਹਿੰਦੇ ਮੈਨੂੰ ਇਹ ਕਿਸੇ ਪਾਰਟੀ ਨੇ ਨਹੀਂ ਦਿੱਤਾ, ਨਾ ਭਾਜਪਾ, ਨਾ congress, ਨਾ ਆਪ ਹੈ। ਕਹਿੰਦੇ ਮੈਨੂੰ ਤਾਂ ਤੁਹਾਡੇ ਨਾਲ ਗੱਡੀਆਂ ਜਿਹੜੇ ਬੈਠਦੇ ਨੇ ਉਹਨਾਂ ਨੇ ਦਿੱਤਾ, ਮੇਰੇ ਕੋਲ ਤੁਹਾਡੀਆਂ ਜਾਇਦਾਦਾਂ, ਤੁਹਾਡੇ ਕੀਤੇ ਕੰਮ ਸਾਰਾ ਕੁਝ ਹੈਗਾ। ਕੀ ਲੜਾਈ ਇਸ ਧਰਾਤਲ ਤੇ ਵੀ ਆਊਗੀ? ਠੀਕ ਹੈ, ਆਪਣੇ ਸੰਬੋਧਨ 'ਚ ਉਹਨਾਂ ਨੇ ਮੌਜੂਦਾ ਧਿਰ ਦਾ ਵੀ ਹਵਾਲਾ ਦਿੱਤਾ ਹੈ ਨਾ, ਮੌਜੂਦਾ ਸੱਤਾਧਾਰੀ ਧਿਰ ਨੂੰ ਵੀ ਚੈਲੰਜ ਕੀਤਾ, ਲੈਂਡ ਪੂਲਿੰਗ ਨੂੰ ਲੈ ਕੇ ਮਸਲਾ ਆਇਆ। ਸੋ ਅੱਜ ਰਾਜਨੀਤਿਕ ਏਜੰਡਾ ਵੀ ਪੇਸ਼ ਕਰਦੀ ਨਜ਼ਰ ਆਈ ਨਵੀਂ ਧਿਰ ਤੇ ਪੰਥਕ ਮੁੱਦਿਆਂ ਦੇ ਉੱਤੇ ਪਰਤਣ ਦਾ ਸੁਨੇਹਾ ਦਿੰਦੀ ਵੀ ਨਜ਼ਰ ਆਈ ਨਵੀਂ ਧਿਰ। ਤੇ ਇਸ ਸਭ ਦੇ ਬਾਵਜੂਦ ਵੱਡੀ ਚੁਣੌਤੀ ਅਜੇ Akali Dal ਅਸਲੀ ਕਿਹੜਾ, ਇਹਨੂੰ ਲੈ ਕੇ ਛੱਡਣੀ ਹੈ। ਹਾਂ, ਇਸ ਤੋਂ ਪਹਿਲਾਂ ਅੱਜ ਬੜੀ ਖਿੱਚੋਤਾਣ ਸੀ। ਚਲੋ ਇਜਲਾਸ ਸ਼ੁਰੂ ਹੋਇਆ, ਬਾਬਾ ਸਰਬਜੋਤ ਸਿੰਘ ਬੇਦੀ ਹੋਰਾਂ ਨੇ ਨਾਮ ਪੇਸ਼ ਕੀਤਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ। ਉਸ ਤੋਂ ਬਾਅਦ ਉਹਦੀ ਪ੍ਰੋੜਤਾ ਕੀਤੀ ਗੋਬਿੰਦ ਸਿੰਘ ਲੌਂਗੋਵਾਲ ਹੋਰਾਂ ਨੇ ਤੇ ਉਸ ਤੋਂ ਬਾਅਦ ਫਿਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਨਵੇਂ ਇਸ ਸ਼੍ਰੋਮਣੀ Akali Dal ਦਾ ਪ੍ਰਧਾਨ ਚੁਣ ਲਿਆ ਗਿਆ ਤੇ ਇਸ ਦੇ ਨਾਲ ਹੀ ਬਤੌਰ ਚੇਅਰਪਰਸਨ ਧਾਰਮਿਕ ਕੌਂਸਲ ਦੀ ਬੀਬੀ ਸਤਵੰਤ ਕੌਰ ਹੋਰਾਂ ਨੂੰ ਚੁਣ ਲਿਆ ਗਿਆ। ਇਹ ਸਾਰੀ ਪ੍ਰਕਿਰਿਆ ਹੁਣ ਮੁਕੰਮਲ ਹੋ ਗਈ ਹੈ। ਇਸ ਸਾਰੀ ਪ੍ਰਕਿਰਿਆ ਤੋਂ ਮੁਕੰਮਲ ਹੁੰਦਿਆਂ ਹੀ ਬਾਦਲ ਧਿਰ ਨੇ ਵੀ ਮੀਡੀਆ 'ਚ ਆ ਕੇ ਬਿਆਨ ਦਿੱਤੇ। ਉਹ ਕਹਿੰਦੇ ਦੇਖੋ ਜੀ, ਆਪੇ ਸੱਦਿਆ, ਆਪੇ ਸੇਵਾ ਲਾਈ ਹੈ, ਆਪੇ ਕਿਹਾ ਚੁੱਲ੍ਹੇ ਸਮੇਟੋ, ਤੇ ਇਹ ਸਾਰਾ ਖੇਡ ਕਹਿੰਦੇ ਜੀ ਆਪ ਪ੍ਰਧਾਨ ਬਣ ਲਈ ਸੀ। ਜਿਹਦਾ ਜਵਾਬ ਗਿਆਨੀ ਹਰਪ੍ਰੀਤ ਸਿੰਘ ਨੇ ਇਹ ਦਿੰਦਿਆਂ ਕਿਹਾ ਕਿ ਵੀ ਹੁਣ ਇਹ ਕਹਿ ਰਹੇ ਨੇ ਕਿ ਜੀ ਮੈਂ ਪ੍ਰਧਾਨ ਬਣਨ ਲਈ ਕੀਤਾ। ਉਹ ਕਹਿੰਦੇ ਭਾਈ ਮੈਨੂੰ ਪ੍ਰਧਾਨ ਬਣਾਉਣ 'ਚ ਤੁਹਾਡਾ ਹੀ ਯੋਗਦਾਨ ਹੈ। ਬਾਦਲ ਧਿਰ ਨੂੰ ਇਸ਼ਾਰਾ ਕਰਕੇ ਕਹਿ ਰਹੇ ਸੀ ਉਹ, ਕਹਿੰਦੇ ਮੈਨੂੰ ਬਣਾਉਣ 'ਚ ਉਸ ਬਾਦਲ ਦਲ ਦਾ ਵੱਡਾ ਯੋਗਦਾਨ ਹੈ ਪ੍ਰਧਾਨ ਬਣਾਉਣ 'ਚ, ਕਿ ਮੈਂ ਤਾਂ ਤਖਤ ਸਾਹਿਬ ਦੀ ਸੇਵਾ 'ਚ ਲੱਗਾ ਸੀ ਤੇ ਮੇਰੇ ਲਈ ਉਹ ਸੇਵਾ ਵੱਡੀ ਸੀ, ਮੈਂ ਉਹ ਸੇਵਾ ਤੋਂ ਹਟ ਕੇ ਇੱਧਰ ਪ੍ਰਧਾਨ ਤਾਂ ਆਉਣ ਨਹੀਂ ਲੱਗਿਆ ਸੀ। ਪਰ ਕਹਿੰਦੇ ਮੈਨੂੰ ਹਟਾਇਆ ਕਿਹਨੇ, ਮੈਨੂੰ ਲਾਂਭੇ ਕਿਹਨੇ ਕੀਤਾ, ਤੇ ਤੁਸੀਂ ਲਾਂਭੇ ਕੀਤਾ, ਤੁਸੀਂ ਹਟਾਇਆ, ਤੇ ਤੁਸੀਂ ਤਾਂ ਮੈਨੂੰ ਇੱਧਰ ਮੌਕਾ ਤੁਸੀਂ ਦਿੱਤਾ। ਉਹਨਾਂ ਨੇ ਇਹ ਵੀ ਨੁਕਤਾ ਸਾਂਝਾ ਕੀਤਾ। ਅੱਜ ਬਿਲਕੁਲ ਨਵਾਂ ਦਲ ਬਣ ਗਿਆ। ਬੇਸ਼ੱਕ ਇਹ ਆਪਣੇ ਆਪ ਨੂੰ ਸ਼੍ਰੋਮਣੀ Akali Dal ਕਹਿੰਦੇ ਨੇ। ਹੁਣ ਦੇਖਣਾ ਹੋਵੇਗਾ ਗਿਆਨੀ ਹਰਪ੍ਰੀਤ ਸਿੰਘ ਕਿ ਅੰਮ੍ਰਿਤਪਾਲ ਹੋਰਾਂ ਵਾਲੀ ਧਿਰ ਜਿਹੜੀ ਮੈਦਾਨ 'ਚ ਹੈ, ਸਿਮਰਨਜੀਤ ਮਾਨ ਵਾਲਾ ਦਲ ਜਿਹੜਾ ਮੈਦਾਨ 'ਚ ਹੈ, ਰਵਿੰਦਰ ਹੋਰਾਂ ਵਾਲਾ ਦਲ ਹਜੇ ਵੀ ਜਿਸ ਰੂਪ 'ਚ ਹੈਗਾ, ਜਾਂ ਹੋਰ ਕੁਝ ਪੰਥਕ ਧਿਰਾਂ ਵੀ ਹੈਗੀਆਂ ਹੈ ਨਾ, ਉਹਨਾਂ ਸਾਰਿਆਂ ਨੂੰ ਨਾਲ ਲੈ ਪਾਉਣਗੇ ਕਿ ਨਹੀਂ, ਜਾਂ ਬਾਦਲ ਬਨਾਮ ਗਿਆਨੀ ਹਰਪ੍ਰੀਤ ਸਿੰਘ ਇਹੀ ਚੱਲੇਗਾ। ਹੁਣ 5 ਮੈਂਬਰੀ ਕਮੇਟੀ ਦੇ ਮੈਂਬਰ ਜਿਹੜੇ ਨਿਸ਼ਾਨੇ ਤੇ ਸੀ ਲਗਾਤਾਰ, ਇਕਬਾਲ ਸਿੰਘ ਝੁੰਦਾ ਹੋਰੀ, ਬਡਾਲਾ ਸਾਹਿਬ, ਮਨਪ੍ਰੀਤ ਇਆਲੀ, ਬੀਬੀ ਸਤਵੰਤ ਕੌਰ ਤੇ ਹੈ ਨਾ, ਇਹ ਜਿਹੜੇ ਪੰਜ ਮੈਂਬਰ ਨਿਸ਼ਾਨੇ ਤੇ ਸੀ, ਹੁਣ ਉਹਨਾਂ ਦੀ ਥਾਂ ਦੇ ਉੱਤੇ ਗਿਆਨੀ ਹਰਪ੍ਰੀਤ ਸਿੰਘ ਨਿਸ਼ਾਨੇ ਤੇ ਆ ਗਏ ਨੇ ਅੱਜ ਤੋਂ। ਤੇ ਗਿਆਨੀ ਹਰਪ੍ਰੀਤ ਸਿੰਘ ਨੇ ਅੱਜ ਆਪਣੀ ਤਕਰੀਰ ਦੇ ਵਿੱਚ, ਧੰਨਵਾਦੀ ਸ਼ਬਦਾਂ ਦੇ ਵਿੱਚ, ਆਪਣੀ ਬਤੌਰ ਪ੍ਰਧਾਨ ਪਹਿਲੀ ਬਿਆਨੀਏ ਦੇ ਵਿੱਚ ਸਿੱਧੇ ਰੂਪ 'ਚ ਜਵਾਬ ਦੇ ਦਿੱਤਾ ਕਿ ਮੈਂ ਕਿਹੜੀ ਧਰਾਤਲ ਤੇ ਖੇਡਣਾ ਹੈ। ਸੋ ਪੰਥਕ ਲੀਹ ਵੀ ਕਾਇਮ ਰੱਖਣੀ ਹੈ, ਪੰਜਾਬ ਦੀ ਤਸਵੀਰ ਨੂੰ ਵੀ ਕਹਿੰਦੇ ਕਾਇਮ ਰੱਖਾਂਗੇ। ਇਸ ਉਹਨਾਂ ਨੇ ਜ਼ਿਕਰ ਕੀਤਾ ਉਚੇਚੇ ਤੌਰ ਤੇ ਕਿ ਡੈਲੀਗੇਟ ਬਾਹਰਲੇ ਸੂਬਿਆਂ ਤੋਂ ਵੀ ਆਏ ਨੇ ਸਾਡੇ ਕੋਲ ਜਿਹੜੇ ਸਿੱਖੀ ਚੋਂ ਨੇ, ਪਰ ਪੰਜਾਬ ਚੋਂ ਹੋਰ ਵਰਗਾਂ ਚੋਂ ਵੀ ਕਹਿੰਦੇ ਹਿੰਦੂ ਸਿੱਖ ਕਿੰਨਿਆਂ ਨੇ ਆਪਣੇ ਵਿਹੜੇ ਖੋਲ੍ਹ ਕੇ ਸਾਡੀ ਮੈਂਬਰਸ਼ਿਪ ਲਈ ਹੈ, ਉਹਨਾਂ ਨੇ ਇਹ ਵੀ ਗੱਲ ਕੀਤੀ। ਸੋ ਹੁਣ ਰਾਜਨੀਤਿਕ ਪਿੜ 'ਚ ਨਿੱਤਰ ਆਏ ਨੇ ਇਸ ਨਵੇਂ ਰੂਪ ਨਾਲ। ਸੋ ਹੁਣ ਅੱਜ ਤੋਂ ਲੜਾਈ ਸ਼ੁਰੂ ਹੈ ਜੀ ਅਸਲੀ Akali Dal ਦੀ, ਅੱਜ ਤੋਂ ਲੜਾਈ ਸ਼ੁਰੂ ਹੈ ਜੀ ਐਸਜੀਪੀਸੀ ਤੇ ਕਾਬਜ ਹੋਣ ਦੀ, ਜੋ ਉਹਦੀਆਂ ਚੋਣ ਪ੍ਰਕਿਰਿਆਵਾਂ ਆਉਂਦੀਆਂ ਨੇ ਜਾਂ ਨਹੀਂ ਆਉਂਦੀਆਂ ਹੈ, ਜਦੋਂ ਤੱਕ ਨਹੀਂ ਆਉਂਦੀਆਂ ਤਦ ਤੱਕ ਕਿਵੇਂ ਵਿਚਰਦੇ ਨੇ। ਅੱਜ ਤੋਂ ਲੜਾਈ ਸ਼ੁਰੂ ਹੈ ਚੋਣ ਨਿਸ਼ਾਨ ਤੇ Akali Dal ਦੇ ਦਫ਼ਤਰ ਦੀ। ਸੋ sukhbirbadal ਬਨਾਮ ਗਿਆਨੀ ਹਰਪ੍ਰੀਤ ਸਿੰਘ, ਅਸਲੀ Akali Dal ਕਿਹੜਾ? ਟ੍ਰੇਡ ਵਾਰ ਦੇ ਵਿਚਾਲੇ ਅਮਰੀਕਾ ਵੱਲੋਂ 25% ਟੈਰਿਫ ਲਾਉਣ ਤੋਂ ਬਾਅਦ 25% ਹੋਰ ਵਧਾਉਣ ਦੀ ਧਮਕੀਆਂ ਦੇ ਦਰਮਿਆਨ ਇੱਕ ਨਵਾਂ ਖਤਰਾ, ਕੀ ਜੰਗ ਦਾ ਫਿਰ ਮੰਡਰਾਉਣ ਲੱਗਿਆ? ਕੀ ਭਾਰਤ ਪਾਕਿਸਤਾਨ ਦੇ ਵਿਚਾਲੇ ਫਿਰ ਜੰਗ ਛਿੜ ਸਕਦੀ ਹੈ? ਇਹ ਸਵਾਲ ਫਿਕਰ ਵਾਲਾ ਹੈ ਤੇ ਮੈਂ ਉਸੇ ਫਿਕਰ ਚੋਂ ਚਰਚਾ ਤੁਹਾਡੇ ਨਾਲ ਕਰਨ ਜਾ ਰਿਹਾ। ਇੱਕ ਪਾਸੇ ਭਾਰਤ ਔਰ ਅਮਰੀਕਾ ਵਿਚਾਲੇ ਤਣਾਅ ਵਧ ਰਿਹਾ, ਉਸ ਤਣਾਅ ਦੇ ਦਰਮਿਆਨ ਅਸਿੱਧੇ ਰੂਪ 'ਚ ਭਾਰਤ ਵੱਲੋਂ ਲਗਾਤਾਰ ਅਮਰੀਕਾ ਨੂੰ ਜਵਾਬ ਦਿੱਤਾ ਜਾ ਰਿਹਾ। ਸਿੱਧੇ ਰੂਪ 'ਚ ਬੇਸ਼ੱਕ ਨਹੀਂ, ਟਰੰਪ ਦਾ ਨਾਮ ਅਜੇ ਵੀ ਨਹੀਂ ਲਿਆ ਜਾ ਰਿਹਾ, ਚਾਹੇ ਰਾਜਨਾਥ ਸਿੰਘ ਬੋਲਣ, ਚਾਹੇ ਵਿਦੇਸ਼ ਮੰਤਰੀ ਬੋਲਣ ਤੇ ਚਾਹੇ ਪ੍ਰਧਾਨ ਮੰਤਰੀ ਬੋਲਣ, ਪਰ ਸਿੱਧੇ ਰੂਪ 'ਚ ਜਵਾਬ ਦੇਣਾ ਸ਼ੁਰੂ ਕਰ ਦਿੱਤਾ। ਰੂਸ ਦੇ ਰਾਸ਼ਟਰਪਤੀ ਨਾਲ ਫੋਨ ਤੇ ਗੱਲ ਕਰਨਾ ਹੈ ਨਾ, ਇਹ ਕਹਿਣਾ ਕਿ ਡੇਅਰੀ ਵਾਲੇ, ਖੇਤੀ ਵਾਲੇ, ਕਿਸਾਨੀ ਵਾਲੇ ਮਸਲੇ 'ਚ ਕੋਈ ਸਮਝੌਤਾ ਨਹੀਂ, ਕਿਸਾਨਾਂ ਨਾਲ ਮੈਂ ਖੜ੍ਹਾ ਹਾਂ, ਮੈਨੂੰ ਕੋਈ ਇਹਦੀ ਕੀਮਤ ਚੁਕਾਉਣੀ ਪਵੇ, ਪ੍ਰਧਾਨ ਮੰਤਰੀ ਵੱਲੋਂ ਇਹ ਕਹਿਣਾ, ਕਿਤੇ ਨਾ ਕਿਤੇ ਅਸਿੱਧੇ ਰੂਪ 'ਚ ਜਵਾਬ ਦਿੱਤੇ ਜਾ ਰਹੇ। ਪਰ ਜਿਸ ਤਰ੍ਹਾਂ ਅਮਰੀਕਾ ਧਮਕਾ ਰਿਹਾ ਹੈ, ਕਿ ਉਸੇ ਧਮਕੀ ਦਾ ਇੱਕ ਇਹ ਹਿੱਸਾ ਵੀ ਹੋਏਗਾ ਕਿ ਪਾਕਿਸਤਾਨ ਵਾਲੇ ਪਾਸਿਓਂ ਫਿਰ ਕੋਈ ਵਾਰ ਹੋ ਸਕਦਾ, ਫਿਰ ਕੋਈ ਸਾਜ਼ਿਸ਼ ਹੋ ਸਕਦੀ ਹੈ, ਫਿਰ ਕੋਈ ਸ਼ਰਾਰਤ ਹੋ ਸਕਦੀ ਹੈ, ਜਾਂ ਹੁਣ ਵਾਰੀ ਪਹਿਲ ਕਰਨ ਦੀ ਭਾਰਤ ਦੀ ਹੋਏਗੀ? ਕਿਉਂਕਿ ਲਗਾਤਾਰ ਸੰਸਦ ਤੋਂ ਲੈ ਕੇ ਰਾਜਨੀਤਿਕ ਬਿਆਨੀਏ ਤੱਕ ਇਹ ਸਪਸ਼ਟ ਕਿਹਾ ਜਾਂਦਾ ਰਿਹਾ ਕਿ ਮਿਸ਼ਨ ਸੰਦੂਰ ਬੰਦ ਨਹੀਂ ਹੋਇਆ, ਅਜੇ ਸਸਪੈਂਡ ਹੋਇਆ। ਸਿੰਧੂ ਜਲ ਸੰਧੀ ਰੱਦ ਨਹੀਂ ਹੋਈ, ਸਸਪੈਂਡ ਹੋਈ ਹੈ। ਕੀ ਇਹ ਵਿਸ਼ੇ ਦੋਏ ਫਿਰ ਖੁੱਲਣਗੇ? ਕੀ ਉਹ ਸਿੰਧੂ ਜਲ ਸੰਧੀ ਦੇ ਨਾਂ ਦੇ ਉੱਤੇ ਕੋਈ ਟਕਰਾਅ ਵਾਲੇ ਪਾਸੇ ਵਧਣਗੇ ਤੇ ਭਾਰਤ ਉਹਦਾ ਜਵਾਬੀ ਕਾਰਵਾਈ ਕਰੇਗਾ? ਭਾਰਤੀ ਫੌਜ ਦੇ ਮੁਖੀ ਖੁਦ ਜਨਰਲ ਉਪੇਂਦਰ ਦਵਿਵੇਦੀ ਹੋਰਾਂ ਨੇ ਬਕਾਇਦਾ ਤੌਰ ਤੇ ITI 'ਚ ਸੀਗੇ, IIT Madras 'ਚ, ਉੱਥੇ ਉਹਨਾਂ ਨੇ ਸੰਬੋਧਨ ਕਰਦਿਆਂ ਗੱਲ ਕਹੀ ਹੈ ਕਿ ਛੇਤੀ ਹੋ ਸਕਦੀ ਹੈ ਭਾਰਤ ਪਾਕ ਜੰਗ। ਉਹ ਕਹਿੰਦੇ ਜਲਦੀ ਹੀ ਅਗਲੀ ਜੰਗ ਫੇਰ ਹੋ ਸਕਦੀ ਹੈ, ਹੁਣ ਉਸੇ ਮੁਤਾਬਕ ਤਿਆਰੀ ਵੀ ਕਰਨੀ ਪਏਗੀ। ਕਹਿੰਦੇ ਜਿਹੜੀ ਮਿਸ਼ਨ ਸੰਧੂਰ ਦੇ ਨਾਂ ਦੇ ਉੱਤੇ ਉਹ ਤੋਂ ਬਾਅਦ ਜੰਗ ਛਿੜੀ, 4 ਦਿਨ ਚੱਲੀ, ਉਹ ਕਹਿੰਦੇ ਸ਼ਤਰੰਜ ਵਰਗੀ ਸੀ। ਉਹ ਲੜਾਈ ਸ਼ਤਰੰਜ ਦੀ ਚਾਲ ਵਰਗੀ ਸੀ ਕਿ ਕਦੋਂ ਕਿਹੜੀ ਚਾਲ ਕਿਹਨੇ ਚੱਲਣੀ ਹੈ। ਸਾਡੀ ਚਾਲ ਦਾ ਉਹਨਾਂ ਨੂੰ ਨਹੀਂ ਪਤਾ ਸੀ, ਉਹਨਾਂ ਦੀ ਚਾਲ ਦਾ ਸਾਨੂੰ ਨਹੀਂ ਪਤਾ ਸੀ। ਅਸੀਂ ਸ਼ਤਰੰਜ ਖੇਡ ਰਹੇ ਸੀ, ਨਹੀਂ ਪਤਾ ਸੀ ਦੁਸ਼ਮਣ ਦੀ ਅਗਲੀ ਚਾਲ ਕੀ ਹੋਵੇਗੀ। ਕਹਿੰਦੇ ਉਹਦੇ ਬਾਵਜੂਦ ਅਸੀਂ ਮੂੰਹ ਮੋੜਵਾਂ ਜਵਾਬ, ਤੋੜਵਾਂ ਜਵਾਬ ਦਿੱਤਾ ਤੇ ਹੁਣ ਕਹਿੰਦੇ ਛੇਤੀ ਫੇਰ ਜੰਗ ਹੋ ਸਕਦੀ ਹੈ। ਇਸ ਸਭ ਦੇ ਦਰਮਿਆਨ ਭਾਰਤੀ ਫੌਜ ਦੇ ਇਸ ਸਪਸ਼ਟ ਕਰਨ ਤੋਂ ਬਾਅਦ ਇੱਕ ਤਸਵੀਰ ਅੱਜ ਮੀਡੀਆ 'ਚ ਚੱਲ ਰਹੀ ਹੈ। ਉਹ ਤਸਵੀਰ ਹੈ ਪਾਕਿਸਤਾਨ ਦੇ ਫੌਜ ਮੁਖੀ ਮਨੀਰ ਹੋਰਾਂ ਦੀ। ਅਮਰੀਕਾ ਦੇ ਜਨਰਲ ਨਾਲ ਉਹ ਤਸਵੀਰ ਹੈ ਤੇ ਪਾਕਿਸਤਾਨ ਫੌਜ ਦਾ ਮੁਖੀ ਕਹਿ ਰਿਹਾ ਕਿ ਜੇ ਸਾਨੂੰ ਮਿਟਾਉਣ ਦੀ ਕੋਸ਼ਿਸ਼ ਹੋਈ ਤਾਂ ਅੱਧੀ ਦੁਨੀਆ ਲੈ ਕੇ ਮਿਟਾਂਗੇ, ਪਰਮਾਣੂ ਜੰਗ ਫੇਰ ਕਰ ਸਕਦੇ ਹਾਂ ਅਸੀਂ, ਪਰਮਾਣੂ ਹਮਲਾ ਕਰ ਸਕਦੇ ਹਾਂ। ਉਹ ਵੀ ਇੱਕ ਤਰ੍ਹਾਂ ਨਾਲ ਧਮਕੀ ਕਿਹਦੀ ਸ਼ਹਿ ਤੇ? ਇੱਕ ਪਾਸੇ ਮਿਸ਼ਨ ਸੰਧੂਰ ਦੇ ਸਮੇਂ ਇਹ ਗੱਲ ਸਾਹਮਣੇ ਆਈ ਕਿ ਚੀਨ ਨੇ ਆਪਣੇ ਹਥਿਆਰਾਂ ਦਾ ਟ੍ਰਾਇਲ ਕੀਤਾ, ਇਹਦਾ ਮਤਲਬ ਚੀਨ ਉਧਰ ਖੜਾ ਤੇ ਹੁਣ ਅਮਰੀਕਾ ਜਿਵੇਂ ਉਹਨੂੰ ਸ਼ਹਿ ਦੇ ਰਿਹਾ, ਕਦੇ ਮਨੀਰ ਨੂੰ ਰੋਟੀ ਤੇ ਬੁਲਾ ਵਾਈਟ ਹਾਊਸ, ਕਦੇ ਹੁਣ ਉੱਥੋਂ ਦੇ ਜਨਰਲ ਨਾਲ ਫੋਟੋਆਂ ਜਨਤਕ ਕਰ। ਇਹ ਧਮਕਾਉਣ ਦਾ, ਡਰਾਉਣ ਦਾ ਇੱਕ ਤਰੀਕਾਕਾਰ ਹੈ। ਤੇ ਪਰ ਇੱਧਰ ਭਾਰਤ ਦੀ ਫੌਜ ਨੂੰ ਸਲਾਮ ਹੈ ਜਿਹੜੀ ਕਹਿੰਦੇ ਅਸੀਂ ਤਿਆਰ ਬਰ ਤਿਆਰ ਹਾਂ। ਸੋ ਪਾਕਿਸਤਾਨ ਦੇ ਫੌਜ ਮੁਖੀ ਵੱਲੋਂ ਪਰਮਾਣੂ ਜੰਗ ਦੀ ਧਮਕੀ ਦਿੱਤੀ ਗਈ ਹੈ। ਉਸ ਧਮਕੀ 'ਚ ਉਹਨੇ ਦੁਹਰਾਈ ਹੈ ਇਹ ਗੱਲ ਕਿ ਜੇਕਰ ਲੋੜ ਪਈ ਤਾਂ ਅਸੀਂ ਮੁੜ ਕੇ ਜੰਗ ਦੇ ਮੂੰਹ 'ਚ ਗਏ ਤਾਂ ਅਸੀਂ ਮੁੜ ਕੇ ਪਰਮਾਣੂ ਦੀ ਵਰਤੋਂ ਕਰ, ਮਤਲਬ ਉਹ ਦੁਬਾਰਾ ਇਹ ਧਮਕੀ ਦੇ ਰਿਹਾ। ਪਹਿਲਾਂ ਵੀ ਉਸ ਸਮੇਂ ਵੀ ਧਮਕੀ ਆਈ ਸੀ। ਇਸ ਦੇ ਨਾਲ ਨਾਲ ਇਹ ਕਹਿਣਾ ਕਿ ਜੇ ਅਸੀਂ ਮੁੱਕੇ ਤਾਂ ਇਹ ਨਹੀਂ ਮੁੱਕਾਂਗੇ, ਅੱਧੀ ਦੁਨੀਆ ਲੈ ਕੇ ਮੁੱਕਾਂਗੇ। ਮਤਲਬ ਆਪਣੀ ਸਥਿਤੀ ਕੀ ਹੈ ਇਹ ਤੋਂ ਤਾਂ ਵਾਕਫ ਹੈ ਪਾਕ ਕਿ ਸਾਡੇ ਕੋਲ ਫੌਜ ਦੀ ਸਥਿਤੀ ਕਿਹੋ ਜਿਹੀ ਹੈ, ਸਰੋਤ ਦੀ ਸਥਿਤੀ ਕਿਹੋ ਜਿਹੀ ਹੈ, ਪਰ ਜਿਹੜੇ ਪਰਾਂ ਤੇ ਉੱਡਦਾ ਉਸ ਪਰਾਂ ਦੇ ਹਵਾਲੇ ਨਾਲ ਉੱਥੋਂ ਦੇ ਫੌਜ ਮੁਖੀ ਦੇ ਬੋਲ ਨੇ। ਤੇ ਉਧਰ ਜਿਸ ਤਰ੍ਹਾਂ ਅਮਰੀਕਾ ਦੀ ਸ਼ਹਿ ਸ਼ਰੇਆਮ ਦਿਖ ਰਹੀ ਹੈ ਤੇ ਇਧਰ ਭਾਰਤੀ ਫੌਜ ਵੱਲੋਂ ਵੀ ਕਿਹਾ ਜਾ ਰਿਹਾ ਕਿ ਜੰਗ ਫਿਰ ਕੀ ਇਹ ਫਿਕਰ ਕਰੀਏ ਕਿ ਅਸੀਂ ਫਿਰ ਜੰਗ ਦੇ ਮੂੰਹ 'ਚ ਜਾਣਾ, ਤੇ ਉਸ ਦੇ ਵਿੱਚ ਸਭ ਤੋਂ ਵੱਧ ਫਿਕਰ ਕਿਹਨੂੰ ਹੋਣਾ? ਕਹਿੰਦੇ ਕਹਾਉਂਦੇ ਰਾਸ਼ਟਰਵਾਦੀ ਤਾਂ ਫਿਰ ਚੈਨਲਾਂ ਤੇ ਬਿਆਨ ਦੇਣਗੇ, ਸੋਸ਼ਲ ਮੀਡੀਆ ਤੇ ਪੋਸਟਾਂ ਪਾਉਣਗੇ, ਉਹ ਭੋਗਣੀ ਕਿਹਨੇ ਹੈ? ਚੜ੍ਹਦੇ ਤੇ ਲਹਿੰਦੇ ਪੰਜਾਬ ਨੇ। ਪੰਜਾਬ ਦੀ ਇਸ ਹੱਦ ਤੇ ਲੜਾਈ ਹੋਣੀ ਹੈ।
ਫਿਰ ਸਾਨੂੰ ਧੱਕਿਆ ਜਾਊਗਾ ਤੇ ਫਿਰ ਸਾਨੂੰ ਇਹ ਸਵਾਲ ਕਮਾਲ ਹੈ। ਸੋ ਇਸ ਲਈ ਬਹੁਤ ਫਿਕਰਮੰਦੀ ਵਾਲਾ ਇੱਕ ਪਹਿਲੂ ਉੱਭਰ ਰਿਹਾ, ਜਿਹਦੇ ਵਿੱਚ ਦੇਖਣ ਵਾਲੀ ਗੱਲ ਵੀ ਕਿਤੇ ਅਸੀਂ ਮੁੜ ਕੇ ਜੰਗ ਵੱਲ ਤਾਂ ਨਹੀਂ ਧੱਕੇ ਜਾਵਾਂਗੇ। ਦੇਸ਼ ਦੀ ਸਿੱਖਿਆ ਨੀਤੀ ਨੂੰ ਲੈ ਕੇ ਮੁਲਕ ਭਰ 'ਚ ਚਰਚਾ ਅਕਸਰ ਹੁੰਦੀ ਹੈ। ਸਿੱਖਿਆ ਦੀ ਸਥਿਤੀ ਨੂੰ ਲੈ ਕੇ ਵੀ ਅਕਸਰ ਚਰਚਾ ਹੁੰਦੀ ਹੈ। ਸਿਹਤ ਦੇ ਮਾਮਲਿਆਂ ਦੇ ਉੱਤੇ ਵੀ ਮੀਡੀਆ ਤੋਂ ਲੈ ਕੇ ਅਖਬਾਰਾਂ ਤੱਕ, ਲੇਖਾਂ ਤੱਕ, ਸੁਰਖੀਆਂ ਤੱਕ, ਵਿਦਵਾਨਾਂ ਦੀ ਚਰਚਾ 'ਚ ਇਹ ਚੀਜ਼ਾਂ ਸ਼ੁਮਾਰ ਰਹਿੰਦੀਆਂ। ਸਿਹਤ ਤੇ ਸਿੱਖਿਆ ਜਿੱਥੇ ਮੁਲਕ ਦੇ ਲੋਕਾਂ ਦਾ ਬੁਨਿਆਦੀ ਹੱਕ ਹੈ, ਉੱਥੇ ਸਰਕਾਰਾਂ ਦੀ ਜ਼ਿੰਮੇਵਾਰੀ ਹੈ ਕਿ ਉਪਲਬਧ ਹੋਵੇ। ਪਰ ਅੱਜ ਦੋਵੇਂ ਚੀਜ਼ਾਂ ਆਮ ਲੋਕਾਂ ਦੀ ਪਹੁੰਚ ਤੋਂ ਦੂਰ ਹੋ ਗਈਆਂ ਤੇ ਖਾਸ ਲੋਕਾਂ ਲਈ ਵੀ ਇਹ ਨਾਸੂਰ ਬਣਦੀਆਂ ਜਾ ਰਹੀਆਂ। ਚੰਗੇ ਖਾਂਦੇ ਪੀਂਦੇ ਲੋਕ ਵੀ ਇਲਾਜ ਕਰਾਉਣ ਵੇਲੇ ਧੂੰਆਂ ਨਿਕਲਦਾ। ਕਰਾ ਲਓ, ਚਾਹੇ ਕ੍ਰੈਡਿਟ ਕਾਰਡ ਤੋਂ ਕਰ ਲਓ ਜੀ, ਡੈਬਿਟ ਤੋਂ ਕਰ ਲਓ ਜੀ, ਇੰਸ਼ੋਰੈਂਸ ਤੋਂ ਕਰ ਲਓ ਜੀ। ਅਗਲੇ ਕਹਿੰਦੇ ਲਿਆਓ ਜੀ ਮਸ਼ੀਨ ਲਿਆਇਓ, ਬੰਦੇ ਨੂੰ ਮਸ਼ੀਨ ਸਮਝਿਆ ਜਾਂਦਾ। ਇੱਥੇ ਛੱਡ ਜਾਓ ਇਸ ਕਮਰੇ 'ਚ ਤੇ ਆਹ ਤੁਹਾਨੂੰ SMS ਆ ਜਾਇਆ ਕਰੂਗਾ, ਸਵੇਰੇ ਆ ਕੇ ਰੋਜ਼ ਆਪਣੀ ਪੇਮੈਂਟ ਭਰ ਜਾਇਆ ਕਰੋ, ਦਿਹਾੜੀ ਵਾਈਜ਼ ਪਰ ਡੇ ਦੀ ਇੰਨੀ, ICU 'ਚ ਅਸੀਂ ਆਪ ਹੀ ਕੱਪੜੇ ਬਦਲਾਂਗੇ, ਆਪ ਹੀ ਦੇਖਾਂਗੇ, ਆਪ ਹੀ ਬੈੱਡ ਤੇ ਲਾਵਾਂਗੇ, ਆਪ ਹੀ ਚਾਦਰ ਪਾਵਾਂਗੇ, ਸਾਰਾ ਕੁਝ ਸਾਡਾ, ਤੁਸੀਂ ਬਸ ਗੇੜੀ ਮਾਰਿਆ ਕਰੋ। ਥੱਲੇ ਕੰਟੀਨ ਬਹੁਤ ਮਹਿੰਗੀ, ਉੱਥੇ ਸਮੋਸੇ ਸਮੂਸੇ ਖਾ ਜਾਇਆ ਕਰੋ, ਬ੍ਰੈਡ ਬਰੂਡ ਜੀ ਖਾ ਕੇ ਚੱਲ ਜਾਇਆ ਕਰੋ। ਹਸਪਤਾਲ ਹੋਟਲ ਬਣ ਗਏ ਨੇ ਤੇ ਉੱਥੇ ਲੁੱਟ ਦੇ ਕੇਂਦਰ ਬਣਦੇ ਜਾ ਰਹੇ ਨੇ। ਉਹਨਾਂ ਹਸਪਤਾਲਾਂ 'ਚ ਵੱਡੀਆਂ ਗੱਡੀਆਂ ਵਾਲੇ, ਵੱਡੀਆਂ ਛੱਤਾਂ ਵਾਲੇ, ਵੱਡੀਆਂ ਕੋਠੀਆਂ ਵਾਲੇ ਜਾ ਸਕਦੇ ਨੇ। ਆਮ ਬੰਦਾ ਜੇ ਚਲਾ ਜਾਵੇ ਤਾਂ ਵਿਕ ਕੇ ਆਉਂਦਾ। ਤੇ ਜਿਹੜੇ ਹਸਪਤਾਲਾਂ ਦੇ ਵਿੱਚ ਆਮ ਬੰਦੇ ਦੀ ਪਹੁੰਚ ਅਪਰੋਚ ਹੁੰਦੀ ਹੈ, ਉੱਥੇ ਮਰੀਜ਼ ਦੇ ਨਾਲ ਜਾ ਕੇ ਉਹ ਬੰਦਾ ਆਪ ਕਮਲਾ ਹੋ ਜਾਂਦਾ। ਸਰਕਾਰੀ ਹਸਪਤਾਲਾਂ ਦੀ ਕਹਿੰਦੇ ਕਹਾਉਂਦੇ PGI ਵਰਗੇ ਹਸਪਤਾਲਾਂ ਦੀ ਹਾਲਤ ਹੈ, ਝੱਲਾ ਹੋ ਜਾਂਦਾ ਮਰੀਜ਼ ਦੇ ਨਾਲ ਗਿਆ ਬੰਦਾ। ਇੰਨੀ ਭੱਜ ਨੱਠ, ਇੰਨਾ ਊਟ ਪਟਾਂਗ ਸਿਸਟਮ, ਕੋਈ ਪੈਰਾਂ ਸਿਰ ਨਹੀਂ ਹੈ ਤੇ ਉੱਥੇ ਕੋਈ ਸਿੱਧੇ ਮੂੰਹ ਬੋਲਦਾ ਨਹੀਂ, ਕਿਉਂਕਿ ਸਰਕਾਰੀ ਨੌਕਰੀ ਲੱਗੀ ਅਗਲੇ ਤਾਂ। ਮੈਂ ਇਹ ਚਰਚਾ ਅੱਜ ਕਿਉਂ ਕਰ ਰਿਹਾ? ਇਸੇ ਤਰ੍ਹਾਂ ਦਾ ਤਰੀਕਾਕਾਰ ਸਿੱਖਿਆ ਦੇ ਵਿੱਚ ਹੈ। ਸਿੱਖਿਆ ਹੁਣ ਮਤਲਬ ਕਿ ਦਿਖਾਵੇ ਦੀ ਚੀਜ਼ ਬਣ ਗਈ ਹੈ, ਗਿਆਨ ਦੀ ਨਹੀਂ। ਗਿਆਨ ਦੀ ਬਜਾਏ, ਅਧਿਆਪਨ ਦੀ ਯੋਗਤਾ ਦੀ ਬਜਾਏ ਸਕੂਲ ਦਾ ਨਾਮ, ਬ੍ਰਾਂਡ, ਬਿਲਡਿੰਗ ਹੈ ਨਾ, ਉਹਦਾ ਪ੍ਰਦਰਸ਼ਨ, ਐਨੂਅਲ ਫੰਕਸ਼ਨ ਜਿਹੋ ਜਿਹਾ ਜੀ, ਗੱਡੀਆਂ ਕਿਹੋ ਜਿਹੀਆਂ ਜੀ, AC ਵਾਲੇ ਕਮਰੇ ਆ ਜੀ, ਇਹ ਸਾਰੇ ਕੁਝ ਵਿਕਦਾ। ਪੜ੍ਹਾਈ ਕਿਹੋ ਜਿਹੀ ਹੈ ਜੀ, ਇਹ ਕੋਈ ਮਸਲਾ ਨਹੀਂ। ਤੇ ਫਿਰ ਜਿਹੇ ਜਿਹੇ ਆਪਾਂ ਹਸਪਤਾਲਾਂ ਦੀ ਗੱਲ ਕਰਦੇ ਹਾਂ, ਹੋਟਲ ਬਣ ਗਏ, ਉਹੀ ਜਿਹੇ ਹੋਟਲ ਸਕੂਲ ਬਣੇ ਨੇ। ਮਤਲਬ ਬੱਚਾ ਕਿਹੜੇ ਸਕੂਲ 'ਚ ਪੜ੍ਹਦਾ, ਉਹਦੇ ਨਾਲ ਤੈਅ ਹੁੰਦਾ ਕਿ ਤੁਹਾਡੇ ਮਾਂ ਪਿਓ ਦਾ ਸਟੈਂਡਰਡ ਕੀ ਹੈ। ਤੇ ਫਿਰ ਸਧਾਰਨ ਸਕੂਲਾਂ 'ਚ ਅਧਿਆਪਕ ਧਰਨਿਆਂ ਤੇ ਨੇ ਜੀ, ਉਹਨਾਂ ਦੀਆਂ ਤਨਖਾਹਾਂ ਨਹੀਂ ਸਮੇਂ ਸਿਰ ਜੀ, ਉਹਨਾਂ ਦੀਆਂ ਡਿਊਟੀਆਂ ਹੋਰ ਕੰਮਾਂ 'ਚ ਨੇ ਜੀ, ਹੈ ਨਾ, ਕੱਚੇ ਪੱਕੇ ਜੀ, ਇੱਕ ਦੀ ਤਨਖਾਹ ਹੋਰ ਹੈ, ਦੂਏ ਦੀ ਹੋਰ ਹੈ, ਤੀਏ ਦੀ ਹੋਰ ਹੈ, ਦਿਹਾੜੀ ਸਾਰਾ ਟਾਈਮ ਟੱਪਾ ਉਨਾ ਹੀ ਹੈ, ਫਿਰ ਉਹਨਾਂ ਦਾ ਧਿਆਨ ਕਿੱਧਰ ਹੋਊਗਾ ਜੀ?
ਆਰਐਸਐਸ ਮੁਖੀ ਮੋਹਨ ਭਾਗਵਤ ਜੀ ਕਹਿੰਦੇ ਕਿ ਸਿੱਖਿਆ ਤੇ ਸਿਹਤ ਆਮ ਲੋਕਾਂ ਦੀ ਪਹੁੰਚ ਤੋਂ ਦੂਰ ਹੋ ਗਈ ਹੈ। ਕੌਣ ਨੇ ਜੀ ਆਰਐਸਐਸ ਮੁਖੀ, ਜਿਨ੍ਹਾਂ ਦੀ ਦੇਸ਼ 'ਚ ਸਰਕਾਰ ਹੈ ਜੀ? ਦੇਸ਼ 'ਚ ਲਗਾਤਾਰ ਤੁਹਾਡੀ ਸਰਕਾਰ ਹੈ। ਨਰਿੰਦਰ modi ਲਗਾਤਾਰ ਤੀਜੀ ਵਾਰ ਪ੍ਰਧਾਨ ਮੰਤਰੀ ਨੇ। 11 ਸਾਲ ਤੋਂ ਉੱਪਰ ਕਾਰਜ ਇਹ ਹੋ ਗਿਆ, 5-6 ਸਾਲ ਦਾ ਕਾਰਜ ਵਾਜਪਾਈ ਸਾਹਿਬ ਵਾਲਾ ਹੋ ਗਿਆ, ਤੇ 16-17 ਸਾਲ ਤਾਂ ਤੁਹਾਨੂੰ ਹੋ ਗਏ। ਉਸ ਸਾਲਾਂ ਦੇ ਬਾਵਜੂਦ ਵੀ ਜੇਕਰ ਮੋਹਨ ਭਾਗਵਤ ਨੂੰ ਇਹ ਕਹਿਣਾ ਪੈਂਦਾ ਹੈ ਕਿ ਆਮ ਲੋਕਾਂ ਦੀ ਪਹੁੰਚ ਤੋਂ ਦੂਰ ਹੈ ਸਿੱਖਿਆ ਤੇ ਸਿਹਤ, ਕੀ ਇਹ ਵਿਰੋਧੀਆਂ ਤੋਂ ਮੁੱਦਾ ਖੋਹ ਕੇ ਖੁਦ ਭੰਡ ਕੇ ਸੱਚੇ ਹੋਣ ਦੀ ਕਵਾਇਦ ਹੈ, ਜਾਂ ਆਰਐਸਐਸ ਤੇ ਮੌਜੂਦਾ ਸੱਤਾਧਾਰੀ ਧਿਰ ਦੇ ਟੁਕੜੇ ਦੇ ਵਿੱਚ ਜਿਹੜਾ ਇੱਕ ਗਰੁੱਪ ਹੈ ਅਮਿਤ ਸ਼ਾਹ, modi ਐਂਡ ਪਾਰਟੀ, ਉਹਨਾਂ 'ਚ ਦੂਰੀ ਦਾ ਸੰਕੇਤ ਹੈ? ਪਿਛਲੇ ਦਿਨੀ ਇਹਨਾਂ ਹੀ ਮੋਹਨ ਭਾਗਵਤ ਹੋਰਾਂ ਨੇ ਇਸ਼ਾਰਾ ਕੀਤਾ ਸੀ ਕਿ ਮੈਂ 75 ਸਾਲ ਦਾ ਹੋਣ ਜਾ ਰਿਹਾ ਤੇ 75 ਸਾਲ ਤੇ ਜੇ ਮੈਨੂੰ ਸਨਮਾਨ ਵਾਲੀ ਸ਼ਾਲ ਮਿਲੇ ਤਾਂ ਇਸ਼ਾਰਾ ਹੀ ਹੁੰਦਾ ਕਿ ਭਾਈ ਪਰੇ ਹੋ ਜਾਓ, ਹੋਰਨਾਂ ਨੂੰ ਮੌਕਾ ਦੇ ਦਿਓ। ਤੇ ਸਤੰਬਰ 'ਚ ਹੀ ਨਰਿੰਦਰ modi ਨੇ ਵੀ 75 ਸਾਲ ਦੇ ਹੋਣਾ, ਕਹਿੰਦੇ ਸੰਕੇਤ ਤਾਂ ਉੱਧਰ ਵੀ ਹੈ। ਸੋ ਸਿੱਖਿਆ ਤੇ ਸਿਹਤ ਦੇ ਮਾਮਲੇ ਦੇ ਵਿੱਚ ਮੋਹਨ ਭਾਗਵਤ ਵੱਲੋਂ ਚੱਕੀ ਉਂਗਲ ਕੀ ਸਿਆਸੀ ਦਾਅ-ਪੇਚ ਹੈ? ਇਹ ਵਿਰੋਧੀਆਂ ਤੋਂ ਮੁੱਦਾ ਖੋਹਣ ਦੀ ਸਿਆਸੀ ਚਾਲ ਹੈ ਜਾਂ ਪਾਰਟੀ ਦੇ ਅੰਦਰ ਚੱਲ ਰਹੀ ਇੱਕ ਸਿਆਸਤ ਨੂੰ ਨਵਾਂ ਮੋੜ ਦੇਣ ਦੀ ਹੈ? ਇੱਕ ਪਾਸੇ ਪ੍ਰਧਾਨ ਮੰਤਰੀ ਜੀ ਕਹਿੰਦੇ ਕੀਮਤ ਚੁਕਾਉਣੀ ਪਈ, ਮੈਂ ਕੀਮਤ ਚੁਕਾਉਣ ਨੂੰ ਤਿਆਰ ਹਾਂ, ਦੂਜੇ ਪਾਸੇ ਕਹਿੰਦੇ ਸਿਹਤ ਤੇ ਸਿੱਖਿਆ 'ਚ ਨਹੀਂ ਕੁਝ ਹੋ ਰਿਹਾ। ਸੋ ਇਹ ਕੀ ਗੱਲਾਂ ਉੱਧਰ ਨੂੰ ਨੇ ਕਿ ਕੁਰਸੀ ਛੱਡੋ ਜੀ, ਤੇ ਤੀਏ ਆ ਵੋਟ ਸੁਧਾਈ ਦੇ ਮਾਮਲੇ 'ਚ ਹੈ ਨਾ, ਚੋਣ ਚੋਰੀ ਦੇ ਮਾਮਲੇ 'ਚ ਹੈ ਨਾ, ਤੇ ਆ ਮਤਲਬ ਕਿ ਮਿਸ਼ਨ ਸੰਧੂਰ ਵਾਲੇ ਮਾਮਲੇ 'ਚ, ਅਮਰੀਕਾ ਵਾਲੇ ਟ੍ਰੇਡ ਵਾਲੇ ਮਾਮਲੇ 'ਚ, ਟੈਰਿਫ ਵਾਲੇ ਮਾਮਲੇ 'ਚ ਲਗਾਤਾਰ ਕੇਂਦਰ ਸਰਕਾਰ ਘਿਰੀ ਹੈ। ਉਹ ਅੱਜ ਵੀ ਵਿਰੋਧੀ ਧਿਰ ਪ੍ਰਦਰਸ਼ਨ ਕਰਨ ਨਿਕਲੀ ਸੀ ਇਸ ਵੋਟ ਸੁਧਾਈ ਤੇ ਵੋਟ ਚੋਰੀ ਦੇ ਮਾਮਲੇ 'ਚ, ਤੇ ਚੱਕ ਲਓ ਜੀ, ਬੱਸਾਂ 'ਚ ਭਰ ਲਓ ਜੀ, ਥਾਣੇ ਲੈ ਜਾਓ ਜੀ, ਚਲੋ ਉਹ ਵੀ ਕੁਛ ਹੋਇਆ। ਹਾਂ, ਜਾਂਦੇ ਜਾਂਦੇ ਇੱਕ ਖਬਰ ਹੋਰ ਧਿਆਨ ਦੇਣ ਯੋਗ ਹੈਗੀ ਆ। ਸ਼ਿਮਲੇ ਦੇ ਵਿੱਚ 6ਵੀਂ ਜਮਾਤ ਦੇ 3 ਜਵਾਕ ਕਿਡਨੈਪ ਹੋਏ। ਸਕੂਲ ਨਾਮੀ ਹੈ, ਜਿਹੜੀ ਆਪਾਂ ਗੱਲ ਕਰਦੇ ਹਾਂ ਸਟੈਂਡਰਡ ਦੀ, ਸਕੂਲ ਦਾ ਸਟੈਂਡਰਡ ਹੈ ਕਿ ਜਿਹੜਾ ਇਹ ਸਕੂਲ ਹੈ ਬਿਸ਼ਪ ਕਾਟਨ ਸਕੂਲ, ਪਤਾ ਨਹੀਂ ਕੀ ਹੈ ਨਾ, BCSS bishop cotton school, ਇਹ ਕਹਿੰਦੇ ਬਹੁਤ ਨਾਮੀ ਗ੍ਰਾਮੀ ਸਕੂਲ ਹੈ ਤੇ ਇੱਥੇ ਬੜੇ ਬੜੇ ਘਰਾਣਿਆਂ ਦੇ ਜਵਾਕ ਪੜ੍ਹਦੇ ਆ। ਆਊਟਿੰਗ ਦਾ ਦਿਨ ਸੀ, ਬੱਚੇ ਸਕੂਲੋਂ ਬਾਹਰ ਨਿਕਲਦੇ ਨੇ ਤੇ ਪਿੱਛੇ 3 ਜਵਾਕ ਰਹਿ ਜਾਂਦੇ ਨੇ। ਇੱਕ ਗੱਡੀ ਆ ਕੇ ਰੁਕਦੀ ਹੈ, ਉਹਨਾਂ ਤਿੰਨਾਂ ਨੂੰ ਮਾਲ ਰੋਡ ਤੇ ਘੁਮਾਉਣ ਦੀ ਹੈ ਨਾ ਉਹ ਆਫਰ ਕਰਦਾ ਬੰਦਾ, ਤੇ ਬੱਚੇ ਉਹਦੀ ਗੱਲਾਂ 'ਚ ਆ ਜਾਂਦੇ ਨੇ ਤੇ ਗੱਡੀ 'ਚ ਸਵਾਰ ਹੋ ਜਾਂਦੇ ਨੇ। ਛੇਵੀਂ ਜਵਾਕ ਦੇ 11 ਕੁ ਸਾਲ ਦੇ ਉਹ ਜਵਾਕ ਚੋਂ ਇੱਕ ਜਵਾਕ ਪੰਜਾਬ ਨਾਲ ਸੰਬੰਧਿਤ ਹੈ, ਮੋਹਾਲੀ ਖੇਤਰ ਨਾਲ ਸੰਬੰਧਿਤ ਹੈ ਤੇ ਹਰਜੋਤ ਬੈਂਸ ਹੋਰਾਂ ਦਾ ਰਿਸ਼ਤੇ 'ਚ ਭਰਾ ਲੱਗਦਾ, ਕਜ਼ਨ ਲੱਗਦਾ, ਚਾਚੇ ਦਾ ਮੁੰਡਾ ਸ਼ਾਇਦ। ਇਸੇ ਤਰ੍ਹਾਂ ਇੱਕ ਕਰਨਾਲ ਦੇ ਕਾਂਗਰਸੀ ਲੀਡਰ ਦਾ, ਬੜੇ ਲੀਡਰ ਦਾ ਹੈ ਨਾ ਮੁੰਡਾ, ਉਹਦਾ ਚਾਚਾ ਚੁਚਾ ਚੰਗਾ ਲੀਡਰ ਹੈ ਤੇ ਪਿਓ ਸ਼ਾਇਦ ਐਮਸੀ ਵੀ ਹੈਗਾ, ਸੋ ਉਹ ਹੈ। ਇੱਕ ਉੱਥੋਂ ਹੀ ਕੁੱਲੂ ਦੇ ਖੇਤਰ ਤੋਂ, ਨਾਮੀ ਘਰ ਤੋਂ ਹੈ। ਸੋ ਤਿੰਨੋਂ ਤਕੜੇ ਘਰ ਦੇ ਜਵਾਕ ਸੀ। ਤਿੰਨਾਂ ਨੂੰ ਉਹ ਬੰਦਾ ਆਪਣੀ ਗੱਡੀ 'ਚ ਘੁਮਾਉਣ ਦੇ ਨਾਂ ਤੇ ਬਿਠਾ ਕੇ ਲੈ ਜਾਂਦਾ, ਉਹਦੀ ਗੱਡੀ ਸਵਾਰ ਹੋ ਜਾਂਦੇ ਨੇ। ਉਹਦੇ ਗੱਡੀ 'ਚ ਹਥਿਆਰ ਵੀ ਸੀ, ਕੁਝ ਤੇਜ਼ਧਾਰ ਹਥਿਆਰ ਵੀ ਸੀ ਤੇ ਸ਼ਾਇਦ ਕੁਝ ਦੂਏ ਵੀ ਹਥਿਆਰ ਸੀਗਾ। ਸੋ ਉਹਦੇ ਨਾਂ ਦੇ ਉੱਤੇ ਫਿਰ ਉਹਨਾਂ ਦੇ ਹੱਥ ਬੰਨ੍ਹਦਾ, ਟੇਪ ਲਾਉਂਦਾ, ਮੂੰਹ ਬੰਦ ਕਰਦਾ, ਅੱਖਾਂ ਤੇ ਪੱਟੀ ਬੰਨ੍ਹਦਾ ਤੇ ਉਹਨਾਂ ਨੂੰ ਚੰਡੀਗੜ੍ਹ ਵਾਲੇ ਪਾਸੇ ਨੂੰ ਲਿਜਾਣ ਦੀ ਬਜਾਏ ਸ਼ਿਮਲੇ ਤੋਂ ਉੱਪਰ ਵਾਲੇ ਪਾਸੇ ਨੂੰ ਲਿਜਾ ਕੇ ਆਪਣੇ ਕਿਸੇ ਘਰ 'ਚ ਬੰਦ ਕਰ ਲੈਂਦਾ। ਉਹ ਹੱਲਾ ਮੱਚਦਾ, ਰਾਜਨੀਤਿਕ ਪਹੁੰਚ ਅਪਰੋਚ ਵਾਲਾ ਵੀ ਸੀ ਤੇ ਸਕੂਲ ਦੇ ਨਾਂ ਦਾ ਵੀ ਮਸਲਾ ਸੀ। ਸੋ ਇਸ ਕਦਰ ਹੱਲਾ ਮੱਚਦਾ ਕਿ ਪੁਲਿਸ 24 ਘੰਟਿਆਂ 'ਚ ਕਿਡਨੈਪਰ ਨੂੰ ਵੀ ਫੜ ਲੈਂਦੀ ਹੈ। ਗੱਡੀ ਤੇ ਜਾਅਲੀ ਨੰਬਰ ਸੀ। ਕਹਿੰਦੇ ਜੀ ਜਦੋਂ ਕਿ ਆਪ ਵੀ ਇਸੇ ਸਕੂਲ 'ਚ ਪੜ੍ਹਿਆ ਸੀ, ਇਸ ਲਈ ਸ਼ਾਇਦ ਉਹਨੂੰ ਤਰੀਕਾਕਾਰ ਪਤਾ ਸੀ ਕਿ ਕਦੋਂ ਬੱਚੇ ਬਾਹਰ ਆਉਂਦੇ ਨੇ, ਕਿਵੇਂ ਰਿਲੈਕਸ ਮੋਡ 'ਚ ਹੁੰਦੇ ਨੇ, ਕਦੋਂ ਅਧਿਆਪਕਾਂ ਦੀ ਨਜ਼ਰ ਤੋਂ ਦੂਰ ਅੱਗੇ ਪਿੱਛੇ ਹੁੰਦੇ ਨੇ। ਸੋ ਇਸ ਲਈ ਵਾਕਫ ਸੀ। ਮਾਂ ਉਹਦੀ ਪ੍ਰਿੰਸੀਪਲ ਰਿਟਾਇਰ ਹੈ ਇੱਕ ਸਕੂਲ 'ਚੋਂ, ਉੱਥੋਂ DAV ਸ਼ਾਇਦ, ਹੈ ਨਾ, ਤੇ ਘਰ ਵਾਲੀ ਵੀ ਜੌਬ ਕਰਦੀ ਹੈ ਤੇ ਪਰ ਆਪ ਸ਼ੇਅਰ ਮਾਰਕੀਟ 'ਚ ਕਹਿੰਦੇ ਪੈਸਾ ਪੂਸਾ ਖਾਸਾ ਹਾਰ ਗਿਆ ਸੀ। ਸੋ ਫਿਰੌਤੀ ਲੈਣ ਦੇ ਲਈ ਉਹਨੇ ਜਵਾਕ ਕਿਡਨੈਪ ਕਰ ਲਏ ਸੀ। ਜਵਾਕ ਸੁਰੱਖਿਅਤ ਨੇ, ਸਕੂਲ ਦੇ ਹਵਾਲੇ ਕਰ ਦਿੱਤੇ ਗਏ ਨੇ ਤੇ ਸਕੂਲ ਦੇ ਉੱਤੇ ਵੀ ਸਵਾਲ ਖੜ੍ਹੇ ਹੋ ਗਏ ਨੇ, ਸਿਸਟਮ ਤੇ ਵੀ ਸਵਾਲ ਖੜ੍ਹੇ ਹੋ ਗਏ ਨੇ। ਸੋ ਜ਼ਿੰਮੇਵਾਰੀ ਦਾ ਮਸਲਾ ਵੀ ਹੈ। ਸੋ ਪਰ ਬੱਚੇ ਸੁਰੱਖਿਅਤ ਨੇ, ਇਹ ਵੀ ਖਬਰ ਖੂਬ ਚਰਚਾ 'ਚ ਰਹੀ, ਇਸ ਲਈ ਇਹਦੇ ਹਵਾਲੇ ਨਾਲ ਵੀ ਗੱਲ ਕਰਨੀ ਬਣਦੀ ਸੀ। ਬਹੁਤ ਬਹੁਤ ਸ਼ੁਕਰੀਆ।